ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel Prince Hirke Wala ਤੇ Facebook page ਵੀ Prince Hirke Wala। ਅੱਜ ਆਪਾਂ ਗੱਲ ਕਰਦੇ ਹਾਂ ਜਿਹੜਾ ਕਿ ਸਭ ਤੋਂ ਅਹਿਮ ਮੁੱਦਾ ਗਾ E20 petrol ਤੇ B20 diesel ਦਾ ਨਾ, ਇਹਦੇ ਵਿੱਚ ਕੀ ਤਬਦੀਲੀਆਂ ਨੇ, ਕੀ ਆਪਾਂ ਨੂੰ ਨੁਕਸਾਨ ਨੇ, ਇਹਦੇ ਬਾਰੇ ਆਪਾਂ ਡਿਟੇਲ 'ਚ ਗੱਲ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ E20 ਤੇ B20 ਦਾ ਕੀ ਮਤਲਬ ਆ। E20 ਦਾ ਮਤਲਬ ਆ ਐਥਨੋਲ 20%। ਜੇ 100 ਲੀਟਰ ਆ ਤਾਂ ਉਹਦੇ ਵਿੱਚ 20 ਲੀਟਰ ਐਥਨੋਲ ਹੋਊਗਾ, ਤਾਂ ਕਿਤੇ ਜਾ ਕੇ 100 ਲੀਟਰ ਪੈਟਰੋਲ ਬਣ ਜਾਊਗਾ, ਜਿਹੜਾ ਕਿ ਆਪਾਂ ਨੂੰ ਅੱਜ ਕੱਲ੍ਹ ਮਿਲਦਾ। B20 ਦਾ ਮਤਲਬ ਬਾਇਓਡੀਜ਼ਲ ਆ। ਬਾਇਓਡੀਜ਼ਲ ਕਿਸੇ ਸਬਜ਼ੀਆਂ ਤੋਂ ਬਣਦਾ ਗਾ ਜਾਂ ਹੋਰ ਚੀਜ਼ਾਂ ਤੋਂ, ਬਹੁਤ ਸਾਰੀਆਂ ਚੀਜ਼ਾਂ ਜਿਹਤੋਂ ਬਾਇਓਡੀਜ਼ਲ ਬਣਦਾ ਗਾ, ਉਹਨਾਂ ਨੂੰ ਕਹਿੰਦੇ ਆ B20। 100 litre ਦੇ ਵਿੱਚ 20 ਲੀਟਰ ਡੀਜ਼ਲ ਪਾਵਾਂਗੇ ਬਾਇਓਡੀਜ਼ਲ, ਤਾਂ ਬਣ ਜੂ 100 ਲੀਟਰ ਡੀਜ਼ਲ। ਅੱਜ ਕੱਲ੍ਹ ਹਰ ਕਿਤੇ ਆਪਾਂ ਨੂੰ ਇਹੀ ਮਿਲਦਾ ਗਾ। ਇਹਦੇ ਨਾਲ ਕੀ ਹੋ ਰਿਹਾ ਹੈਗਾ ਕਿ ਆਪਣੀਆਂ ਗੱਡੀਆਂ ਮਾਈਲੇਜ ਘੱਟ ਦੇ ਰਹੀਆਂ ਅਤੇ ਗੱਡੀਆਂ ਨੂੰ ਬਹੁਤ ਸਾਰੇ ਨੁਕਸਾਨ ਪਹੁੰਚ ਰਿਹਾ, ਟਰੈਕਟਰਾਂ ਨੂੰ ਨੁਕਸਾਨ ਪਹੁੰਚ ਰਿਹਾ, ਪੈਟਰੋਲ ਦੇ ਇੰਜਨਾਂ ਨੂੰ। ਜਿਵੇਂ ਕਿ ਪਹਿਲਾਂ ਵਾਲੇ ਮੋਟਰਸਾਈਕਲ ਸੀ ਆਪਣੇ ਜਿਹੜੇ BS4 ਤੱਕ ਨਾ, ਉਹ ਚੱਲਦੇ ਸੀ ਪਿਓਰ ਪੈਟਰੋਲ 'ਤੇ, ਪਰ ਜਿਹੜੇ ਹੁਣ ਉਹ 20% ਐਥਨੋਲ ਲੈਂਦੇ ਨੇ, ਉਹ ਆਪਦਾ ਕੁਛ ਨਹੀਂ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੈ ਨਾ। ਜਿਨ੍ਹਾਂ ਕੋਲ BS4 ਤੋਂ ਬਾਅਦ ਪਹਿਲਾਂ ਵਾਲੇ ਆ ਅਤੇ BS4 ਆ, ਸਿਰਫ ਨੁਕਸਾਨ ਉਹਨਾਂ ਨੂੰ ਹੀ ਆ। ਹੁਣ ਨੁਕਸਾਨ ਦੀ ਜੇ ਆਪਾਂ ਗੱਲ ਕਰੀਏ, ਨੁਕਸਾਨ ਇਹੀ ਆ ਜਿਹੜਾ ਕਿ ਐਥਨੋਲ ਹੁੰਦਾ, ਉਹ ਜਿਹੜਾ ਮਤਲਬ ਪਾਣੀ ਹੁੰਦਾ ਉਹਨੂੰ ਅਬਜ਼ੋਰਬ ਛੇਤੀ ਕਰਦਾ ਗਾ, ਆਪਦੇ ਬੰਨੀ ਖਿੱਚਦਾ ਹੈਗਾ ਪਾਣੀ ਨੂੰ, ਹੈ ਨਾ, ਰਲਾ ਲੈਂਦਾ ਆਪਦੇ ਵਿੱਚ। ਜਿਹੜਾ ਪੈਟਰੋਲ ਹੁੰਦਾ ਤੁਹਾਨੂੰ ਵੀ ਪਤਾ ਪਾਣੀ ਨੂੰ ਅਲੱਗ ਹੀ ਰੱਖਦਾ ਹੈਗਾ ਅਤੇ ਆਪ ਅਲੱਗ ਮੱਚਦਾ ਹੈਗਾ। ਹੁਣ ਕੀ ਹੋ ਰਿਹਾ, ਜਿਹੜੇ ਆਪਣੇ ਪੁਰਾਣੇ ਇੰਜਣ ਸੀਗੇ ਉਹ ਸੀਗੇ ਪਿਓਰ ਪੈਟਰੋਲ ਵਾਲੇ, ਹੈ ਨਾ, ਉਹਨਾਂ ਨੂੰ ਪੈਟਰੋਲ ਤੋਂ ਬਿਨਾਂ ਹੋਰ ਕੋਈ ਕੰਮ ਹੈ ਹੀ ਨਹੀਂ, ਉਹਨਾਂ ਨੇ ਪੈਟਰੋਲ ਹੀ ਮਚਾਉਣਾ। ਅਤੇ ਜਿਹੜਾ ਐਥਨੋਲ ਹੁੰਦਾ ਉਹਨੂੰ ਕੱਚਾ ਜਿਹਾ ਮਚਾ ਕੇ ਅੱਧ ਪਚੱਧ ਜਿਹਾ, ਕਿਉਂਕਿ ਜਦੋਂ ਅੱਗ ਲੱਗਦੀ ਹੈ ਮੱਚ ਤਾਂ ਸਭ ਕੁਝ ਹੀ ਜਾਂਦਾ, ਪਰ ਕੁਛ ਕੁ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਇੰਨੇ ਕੁ ਟਾਈਮ 'ਚ ਨਹੀਂ ਮੱਚਦੀਆਂ, ਉਹਨਾਂ 'ਚ ਆਉਂਦਾ ਐਥਨੋਲ। ਪੈਟਰੋਲ ਸੀ ਅਤੇ ਡੀਜ਼ਲ ਸੀ ਨਾ ਪਹਿਲਾਂ ਜਿਹੜਾ ਤੁਸੀਂ ਦੇਖਿਓ ਉਹ ਕੂਲਾ ਕੂਲਾ ਹੁੰਦਾ ਸੀ ਨਾ, ਹੁਣ ਵਾਲਾ ਡੀਜ਼ਲ ਅਤੇ ਪੈਟਰੋਲ ਖੁਸ਼ਕ ਆ, ਇੰਜਣ ਜਿਹੜੇ ਉਹ ਤੇਲ ਆ ਉਹ ਮਚਾਉਂਦੇ ਨਹੀਂ, ਉਹਦੇ ਆਪ ਨੂੰ ਨੁਕਸਾਨ ਪਹੁੰਚਾਈ ਜਾਂਦੇ ਨੇ। ਕੁਛ ਕੁ ਪਾਰਟਸ ਇਹੋ ਜਿਹੇ ਹੁੰਦੇ ਨੇ, ਹੈ ਨਾ, ਜਿਹੜੇ ਕਿ ਪੈਟਰੋਲ ਇੰਜਣ 'ਚ ਐਥਨੋਲ ਨੂੰ ਨਹੀਂ ਝੱਲ ਸਕਦੇ, ਹੈ ਨਾ। ਜਿਵੇਂ ਆਪਾਂ ਕੁਛ ਚੀਜ਼ਾਂ ਕਹੀਏ ਕਿ ਇਹ ਚੀਜ਼ ਪਾਣੀ ਨੂੰ ਨਹੀਂ ਝੱਲਦੀ ਜਾਂ ਪਾਣੀ ਇਹਨੂੰ ਨਹੀਂ ਝੱਲਦਾ ਨਾ, ਉੱਦਾਂ ਹੀ ਉਹ ਐਥਨੋਲ ਨੂੰ ਨਹੀਂ ਝੱਲਦੇ। ਉਹ ਖੁਸ਼ਕੀ ਕਾਰਨ ਕੀ ਅੰਦਰ ਕਾਰਬਨ ਜੰਮੀ ਜਾਂਦੀ ਹੈ, ਕਾਰਬਨ ਜੰਮੀ ਜਾਂਦੀ ਹੈ, ਉਹ ਮੱਚਦਾ ਹੈ ਨਹੀਂ ਗਾ, ਸਾਹ ਮੁੜ ਕੇ ਆਉਣੋਂ ਹਟ ਜਾਂਦਾ, ਕਿਉਂਕਿ ਜੇ ਆਪਣਾ ਸਾਹ ਬਾਹਰ ਨਿਕਲੂ ਫੇਰ ਹੀ ਆਪਾਂ ਅੰਦਰ ਲਵਾਂਗੇ ਨਾ। ਉਹ ਮਤਲਬ ਰੋਕੀ ਤੁਰੀ ਜਾਂਦੀ ਹੈ, ਰੋਕੀ ਤੁਰੀ ਜਾਂਦੀ ਆ, ਇਹਦੇ ਨਾਲ ਹੀ ਆਪਣੇ ਨੂੰ ਮਾਈਲੇਜ ਘੱਟ ਰਹੀ ਆ। ਹੁਣ ਜਿੱਥੇ ਪਹਿਲਾਂ ਤੋਂ ਤੁਹਾਡਾ ਮੋਟਰਸਾਈਕਲ 1 ਲੀਟਰ 'ਚ 100 ਕਿਲੋਮੀਟਰ ਜਾਂਦਾ ਸੀ ਮੰਨ ਲਓ, ਹੁਣ ਉੱਥੇ ਤੁਹਾਡਾ 1 ਲੀਟਰ 'ਚ 80-85 ਕਿਲੋਮੀਟਰ ਜਾਊਗਾ। ਲੀਟਰ ਮਗਰ 15 ਕਿਲੋਮੀਟਰ ਦਾ ਫਰਕ ਉੱਥੇ ਪੈ ਗਿਆ ਤੁਹਾਡਾ। ਅਤੇ ਜਿਹੜਾ ਤੁਹਾਡੇ ਪਾਰਟਸ ਨੇ ਉਹਨਾਂ ਦੀ ਬਰਬਾਦੀ ਹੋ ਰਹੀ ਨੇ। ਤੁਹਾਡੀ ਅੱਜ ਕੱਲ੍ਹ ਜ਼ਿਆਦਾ ਰਿਪੇਅਰ ਭਾਲਣਗੇ, ਜਦੋਂ ਤੁਸੀਂ ਐਥਨੋਲ ਪਵਾਉਣ ਲੱਗ ਗਏ ਉਹ ਜ਼ਿਆਦਾ ਹੀ ਰਿਪੇਅਰ ਭਾਲੂਗਾ, ਕੁਛ ਵੀ ਆ ਉਹ ਤੁਹਾਡਾ।
ਤੇ ਇੱਦਾਂ ਹੀ ਬਾਇਓ ਡੀਜ਼ਲ ਆ ਜਿਹੜਾ ਉਹ ਖੁਸ਼ਕ ਆ। ਹੁਣ ਜਿਹੜੀ ਪੈਟਰੋਲ ਵਾਲੀ ਚੀਜ਼ ਹੁੰਦੀ ਆ, ਉਹ ਤਾਂ ਸਿਆਲ 'ਚ ਸੌਖੀ ਸਟਾਰਟ ਹੋ ਜਾਂਦੀ ਹੈਗੀ, ਪਰ ਡੀਜ਼ਲ ਵਾਲੀ ਚੀਜ਼ ਸਿਆਲ 'ਚ ਥੋੜ੍ਹੀ ਜਿਹੀ ਔਖੀ ਸਟਾਰਟ ਹੁੰਦੀ ਹੈਗੀ। ਹੁਣ ਉੱਦਾਂ ਹੀ ਜਦੋਂ ਪਹਿਲਾਂ ਤਾਂ ਪਿਓਰ ਡੀਜ਼ਲ ਹੁੰਦਾ ਸੀ, ਚਲੋ ਔਖੇ ਸੌਖੇ ਸਟਾਰਟ ਹੋ ਜਾਂਦੀ ਸੀਗੀ। ਹੁਣ ਪਿਓਰ ਡੀਜ਼ਲ ਨਹੀਂ ਮਿਲਦਾ, ਉਹਨੇ ਸਟਾਰਟ ਤਾਂ ਪਹਿਲਾਂ ਹੀ ਔਖਾ ਹੋਣਾ ਸੀ ਅਤੇ ਹੁਣ ਉਦੋਂ ਵੀ ਔਖਾ ਉਹਦਾ ਕੰਮ ਹੋ ਰਿਹਾ ਹੈਗਾ। ਇਸੇ ਕਰਕੇ ਸਰਕਾਰ ਨੂੰ ਇੰਨੀ ਕੁ ਚੀਜ਼ ਜ਼ਰੂਰ ਦੇਖਣੀ ਚਾਹੀਦੀ ਆ। ਚਲੋ ਤੁਸੀਂ ਡੀਜ਼ਲ ਅਤੇ ਪੈਟਰੋਲ ਤਾਂ ਦੇਣੀ ਦੇਣਾ ਨਾ ਪਿਓਰਟੀ ਫੋਰਮ 'ਚ, 100% ਡੀਜ਼ਲ, 100% ਪੈਟਰੋਲ। ਜਿਹੜਾ ਹੁਣ ਮੈਂ ਤੁਹਾਨੂੰ ਇਹ ਵੀ ਦੱਸਦਾ, ਜੇ 100% ਪੈਟਰੋਲ ਤੁਸੀਂ ਨਵੇਂ ਮੋਟਰਸਾਈਕਲਾਂ 'ਚ ਪਾਉਂਗੇ ਨਾ ਜਾਂ ਗੱਡੀਆਂ 'ਚ ਪਾਉਂਗੇ ਤਾਂ ਤੁਹਾਡੇ ਨੁਕਸਾਨ ਹੋਊਗਾ। ਉਹਨਾਂ ਨੇ ਉਸ ਹਿਸਾਬ ਨਾਲ ਹੀ ਚੱਲਣਾ ਐਥਨੋਲ ਵਾਲਿਆਂ ਨੇ, ਪਰ ਪੁਰਾਣਿਆਂ 'ਚ ਪਾਉਂਗੇ ਤਾਂ ਕੋਈ ਨੁਕਸਾਨ ਨਹੀਂ, ਹੈ ਨਾ। ਜਿਹੜੀ ਚੀਜ਼ ਜਿਹਦੇ ਵਾਸਤੇ ਬਣੀ ਆ, ਉਹਦੇ ਵਾਸਤੇ ਬਣਨੀ ਚਾਹੀਦੀ ਆ। ਹੁਣ ਸਰਕਾਰ ਨੇ ਕੀ ਜ਼ੋਰ ਦੇ ਰੱਖਿਆ, E20, E20, B20, ਜਿਹੜੇ ਫਿਰ ਪਹਿਲਾਂ ਵਾਲੇ ਉਹ ਕਿਹੜੇ 20 'ਚ ਆਉਣਗੇ? ਹੁਣ ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਨਾ। ਜਿੱਥੇ ਤੁਸੀਂ ਉਹ ਦੇਈ ਜਾਂਦੇ, ਇਹ ਵੀ ਦੇ ਦਿਓ। 10-15 ਸਾਲ ਦਾ ਦੇਖੋ ਇਹ ਚੀਜ਼ ਦੇਣੀ ਪਊ, ਜਾਂ ਤੁਸੀਂ ਕੀ 5-7 ਸਾਲ ਪਹਿਲਾਂ ਵਾਰਨ ਕਰਨਾ ਸੀ। ਹੁਣ ਇਹ ਚੀਜ਼ਾਂ ਆਉਣਗੀਆਂ, ਹੌਲੀ ਹੌਲੀ ਬੰਦ ਹੋਣਗੀਆਂ, ਤਾਂ ਆਪਦਾ ਦੇਖ ਕੇ ਲਓ, ਆਪਸ਼ਨਾਂ ਦੇਣੀਆਂ ਸੀ, ਹੈ ਨਾ। ਤੁਸੀਂ ਇੱਕੋ ਦਮ ਬੰਦ ਕਰਤਾ। ਹੁਣ ਜਿਵੇਂ ਆਪਣੇ ਕੋਲੇ, ਮੈਂ ਤੁਹਾਨੂੰ ਆਪਦੀ ਗੱਲ ਦੱਸਦਾ, ਮੇਰੇ ਕੋਲੇ ਗੱਡੀ ਉਹ ਪਿਓਰ ਡੀਜ਼ਲ 'ਤੇ ਚੱਲਣ ਵਾਲੀ, ਹੁਣ ਉਹ 'ਚ ਬਾਇਓ ਡੀਜ਼ਲ ਕਿਵੇਂ ਚੱਲੂਗਾ? ਚਲੋ ਮੋਟਰਸਾਈਕਲ ਵੀ ਇੱਕ ਜਿਹੜਾ ਪਿਓਰ ਪੈਟਰੋਲ 'ਤੇ ਚੱਲਦਾ, ਉਹ ਹੁਣ ਐਵਰੇਜ ਦੇਣੋਂ ਹੀ ਹਟ ਗਈ। ਆਪਾਂ ਕੀ ਕਰੀ ਜਾਂਦੇ ਹਾਂ ਬਈ, ਹੁਣ ਵਾਲੇ ਐਵਰੇਜ ਨਹੀਂ ਦਿੰਦੇ। ਐਵਰੇਜ ਕਿੱਥੋਂ ਦੇਣ ਜਦੋਂ ਉਹਨਾਂ 'ਚ 100 'ਚੋਂ 80% ਹੀ ਉਹਨਾਂ ਨੂੰ ਮਚਾਉਣ ਵਾਲੀ ਚੀਜ਼ ਮਿਲੀ ਜਾਂਦੀ ਆ। ਉਦੋਂ ਕੋਈ ਤੋਂ ਗੈਸਕਟ ਲੀਕ ਹੁੰਦੇ ਆ, ਕਿਤੇ ਉਹਨਾਂ ਦੇ ਰਬੜ ਵਾਲੇ ਪਾਈਪਾਂ ਪਾਟ ਜਾਂਦੀਆਂ, ਕਿਉਂਕਿ ਐਥਨੋਲ ਨੂੰ ਛੇਤੀ ਅੱਗ ਮੱਚਦੀ ਨਹੀਂ ਅਤੇ ਪਾਣੀ ਹੁੰਦਾ, ਤੁਹਾਨੂੰ ਪਤਾ ਪਾਣੀ ਹਰ ਚੀਜ਼ ਨੂੰ ਹੀ ਖਰਾਬ ਕਰ ਦਿੰਦਾ। ਪਿਓਰ ਡੀਜ਼ਲ ਅਤੇ ਪੈਟਰੋਲ ਪਾਣੀ ਨੂੰ ਮਤਲਬ ਖਰਾਬ ਨਹੀਂ ਕਰਦੇ, ਉਹ ਪੈਟਰੋਲ ਅਤੇ ਡੀਜ਼ਲ ਅਲੱਗ ਹੀ ਕਰ ਦਿੰਦੇ ਨੇ। ਇਹੀ ਨੁਕਸਾਨ ਨੇ। ਹੁਣ ਮੇਨ ਮੇਨ ਤੁਹਾਨੂੰ ਨੁਕਸਾਨ ਮੈਂ ਸਮਝਾ ਦੇ, ਹੈ ਨਾ, ਜਿਵੇਂ ਮਾਈਲੇਜ ਘੱਟ ਰਹੀ ਆ, ਡੀਜ਼ਲ ਇੰਜਨ ਸਟਾਰਟ ਔਖੇ ਹੁੰਦੇ ਨੇ, ਰਿਪੇਅਰਿੰਗ ਜ਼ਿਆਦਾ ਹੋ ਗਈ ਅਤੇ ਖੁਸ਼ਕ ਤੇਲ ਹੁੰਦਾ ਗਾ ਉਹ, ਅਤੇ ਜਿਹੜੇ ਆਪਣੇ ਇੰਜੈਕਟਰ ਹੁੰਦੇ ਨੇ ਨਾ, ਉਹਨਾਂ ਨੇ ਬਰੀਕ ਬਰੀਕ ਚੀਜ਼ਾਂ ਟਪਾਉਣੀਆਂ ਹੁੰਦੀਆਂ ਨੇ। ਖੁਸ਼ਕੀ ਨਾਲ ਕੂਲਾ ਤੇਲ ਨਹੀਂ ਹੈਗਾ, ਬਰੀਕ ਪਤਲਾ ਨਹੀਂ ਹੈਗਾ, ਉਹ ਵੀ ਉੱਥੇ ਵੀ ਤੰਗ ਹੁੰਦੇ ਨੇ। ਇਹ ਸਾਰੇ ਪੁਆਇੰਟ ਰਲ ਮਿਲ ਕੇ ਆਪਾਂ ਨੂੰ ਇਹੀ ਕਹਿੰਦੇ ਨੇ ਕਿ ਸਰਕਾਰ ਨੂੰ ਪਿਓਰ ਡੀਜ਼ਲ ਅਤੇ ਪੈਟਰੋਲ ਦੇਣਾ ਹੀ ਪਊ ਅਗਲੇ 10-15 ਸਾਲਾਂ ਤੱਕ। ਬਹੁਤ ਸਾਰੀਆਂ ਪਟੀਸ਼ਨਾਂ ਪੈ ਵੀ ਰਹੀਆਂ ਨੇ, ਜੇ ਸਰਕਾਰ ਸੁਣਵਾਈ ਕਰਦੀ ਹੈ ਤਾਂ ਵੈਲ ਐਂਡ ਗੁੱਡ ਆ, ਅਤੇ ਨਹੀਂ ਆਪਾਂ ਨੂੰ ਵੀ ਕੋਈ ਮੁੱਦਾ ਚੱਕਣਾ ਪਊ ਇਹ 'ਤੇ, ਕਿਉਂਕਿ ਇੱਦਾਂ ਤਾਂ ਯਾਰ ਆਪਣੇ ਜਿਹੜੇ ਹੁਣ 10-10 ਸਾਲ, 15-15 ਸਾਲ ਚੀਜ਼ਾਂ ਚੱਲਣੀਆਂ ਸੀ, ਉਹ 7-7 ਸਾਲ ਚੱਲਣੀ, 8-8 ਸਾਲ। ਉਹੀ ਗੱਲ ਆ, ਹੁਣ ਜੇ ਤੁਹਾਨੂੰ ਮੈਂ ਪਾਣੀ ਦੇ ਵਿੱਚ ਥੋੜ੍ਹਾ ਥੋੜ੍ਹਾ ਮਤਲਬ 20% ਕੁਝ ਹੋਰ ਚੀਜ਼ ਮਿਲਾ ਕੇ ਦੇਈ ਜਾਵਾਂ, ਆਪਾਂ ਕਿੱਥੋਂ ਕੱਢ ਲਾਂਗੇ ਓਨਾ ਟਾਈਮ? ਇਹ ਵੀ ਤਾਂ ਸੋਚਣ ਵਾਲੀ ਗੱਲ ਹੈ ਨਾ। ਉਹ ਵੀ ਆਪਣੇ ਇੰਜਨ ਨੇ। ਅਤੇ ਸੋ ਉਮੀਦ ਕਰਦਾ ਸਾਰਿਆਂ ਨੂੰ ਚੰਗੀ ਲੱਗੀ ਹੋਊ ਵੀਡੀਓ। ਧੰਨਵਾਦ ਸਾਰਿਆਂ।